ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਤੇ। ਅੱਜ ਦੀ ਵੀਡੀਓ ਵਿੱਚ ਬਣਾਵਾਂਗੇ ਜੀ ਆਪਾਂ ਕਣਕ ਦੇ ਆਟੇ ਤੋਂ ਬਰਫੀ। ਉਸ ਦੇ ਲਈ ਆਪਾਂ ਨੂੰ ਚਾਹੀਦਾ ਜੀ ਇੱਕ ਕੌਲੀ ਆਟੇ ਦੀ ਤੇ ਇੱਕ ਕੌਲੀ ਘਿਓ ਦੀ, ਤੇ ਕੜਾਈ ਆਪਾਂ ਗੈਸ ਦੇ ਉੱਪਰ ਰੱਖ ਦਿੱਤਾ ਸੀ। ਤੇ ਹੁਣ ਇਹ ਸਾਰਾ ਘਿਓ ਆ ਜਿਹੜਾ ਆਪਾਂ ਕੜਾਹੀ ਦੇ ਵਿੱਚ ਪਾ ਦੇਵਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਗਰਮ ਕਰ ਲਵਾਂਗੇ। ਇਹ ਬਰਫੀ ਬਹੁਤ ਹੀ ਸਵਾਦਿਸ਼ਟ ਤੇ ਮੂੰਹ ਵਿੱਚ ਘੁਲਣ ਜਾਣ ਵਾਲੀ ਬਣ ਕੇ ਤਿਆਰ ਹੁੰਦੀ ਹੈ ਜੀ, ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈਗੀ। ਤੇ ਹੁਣ ਆਪਾਂ ਇਸ ਦੇ ਵਿੱਚ ਜਿਹੜਾ ਆਟਾ ਗਾ ਉਹ ਵੀ ਆਪਾਂ ਪਾ ਸਕਦੇ ਹਾਂ। ਇੱਥੇ ਤੁਸੀਂ ਕੋਈ ਵੀ ਘਿਓ ਜਿਹੜਾ ਰਿਫਾਈਂਡ ਤੇ ਜਾਂ ਡਾਲਡਾ, ਉਸ ਤੋਂ ਵੀ ਇਹ ਬਰਫੀ ਜਿਹੜੀ ਕਿ ਬਣ ਕੇ ਵਧੀਆ ਤਿਆਰ ਹੁੰਦੀ ਹੈ। ਇੱਥੇ ਮੈਂ ਜਿਹੜਾ ਪਾਇਆ ਘਿਓ, ਇਹ ਦੇਸੀ ਘਿਓ ਪਾਇਆ ਗਾ। ਤੇ ਹੁਣ ਆਪਾਂ ਆਟੇ ਨੂੰ ਚੰਗੀ ਤਰ੍ਹਾਂ ਭੁੰਨਣਾ ਗਾ ਤੇ ਇਸ ਦੇ ਵਿੱਚ ਥੋੜ੍ਹਾ ਜਿਹਾ ਘਿਓ ਜ਼ਿਆਦਾ ਹੀ ਰੱਖਣਾ ਗਾ, ਘੱਟ ਨਹੀਂ ਰੱਖਣਾ। ਤੇ ਇਸ ਦੇ ਵਿੱਚ ਆਪਾਂ ਫਲੇਵਰ ਦੇ ਲਈ ਇਲਾਇਚੀ ਦੇ ਦਾਣੇ ਜਾਂ ਇਲਾਇਚੀ ਦਾ ਪਾਊਡਰ ਇਹ ਵੀ ਇਸਤੇਮਾਲ ਕਰ ਸਕਦੇ ਹਾਂ, ਪਰ ਮੈਂ ਇੱਥੇ ਇਸਤੇਮਾਲ ਨਹੀਂ ਕਰਿਆ। ਇਸ ਨੂੰ ਚੰਗੀ ਤਰ੍ਹਾਂ ਆਪਾਂ ਕੜਛੀ ਨਾਲ ਹਿਲਾਉਂਦੇ ਹੀ ਰਹਿਣਾ ਗਾ ਤਾਂ ਕਿ ਜਿਹੜਾ ਆਪਣਾ ਇਹ ਬਰਫੀ ਹੋਊਗੀ ਤੇ ਉਹ ਵਧੀਆ ਬਣ ਜਾਵੇ ਤੇ ਜਲੇ ਨਾ ਇਹ ਆਟਾ। ਤੇ ਬਹੁਤ ਹੀ ਜ਼ਿਆਦਾ ਸਵਾਦ ਬਣਦੀ ਆ ਤੇ ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਨਾ ਹੀ ਜ਼ਿਆਦਾ ਮਿਹਨਤ ਕਰਨ ਦੀ ਲੋੜ ਪੈਂਦੀ ਆ। ਤੇ ਇਸਦੀ ਖੁਸ਼ਬੂ ਜਿਹੜੀ ਉਹ ਵੀ ਬਹੁਤ ਵਧੀਆ ਆਉਂਦੀ ਹੈਗੀ। ਆਪਾਂ ਇੱਕ ਅੱਧਾ ਮਿੰਟ ਹੋਰ ਆਟੇ ਨੂੰ ਜਿਹੜਾ ਭੁੰਨ ਲੈਣਾ ਗਾ, ਫਿਰ ਆਪਾਂ ਇਸ ਦੇ ਵਿੱਚ ਜਿਹੜੇ ਹੁੰਦੇ ਪਿਸਤੇ ਇਹ ਵੀ ਐਡ ਕਰ ਦਾਂਗੇ। ਮੈਂ ਵੀ ਪਾ ਦਿੱਤੇ ਪਿਸਤੇ ਤੇ ਇਹਨੂੰ ਵੀ ਇੱਕ ਦੋ ਮਿੰਟਾਂ ਦੇ ਲਈ ਸੇਕ ਲਵਾਵਾਂਗੇ, ਬਾਹਲਾ ਟਾਈਮ ਨਹੀਂ ਲਗਾਵਾਂਗੇ। ਤੇ ਜੇਕਰ ਤੁਸੀਂ ਇਸ ਦੇ ਵਿੱਚ ਗੁੜ ਪਾਉਣਾ ਚਾਹੁੰਦੇ ਹੋ ਤਾਂ ਗੁੜ ਨੂੰ ਤੁਸੀਂ ਕੱਦੂਕਸ ਕਰਕੇ ਪਾ ਸਕਦੇ ਹੋ ਇਸ ਦੇ ਵਿੱਚ। ਜੇਕਰ ਸ਼ੱਕਰ ਪਾਉਣਾ ਚਾਹੁੰਦੇ ਹੋ ਤਾਂ ਸ਼ੱਕਰ ਵੀ ਪੈ ਸਕਦੀ ਹੈ ਇਸ ਦੇ ਵਿੱਚ, ਕਿਉਂਕਿ ਸਰਦੀਆਂ ਦੇ ਮੌਸਮ ਦੇ ਵਿੱਚ ਗੁੜ ਵਾਲੀ ਬਰਫੀ ਜਿਹੜੀ ਹੁੰਦੀ ਆ ਇਹ ਬੱਚਿਆਂ ਦੇ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਆ। ਲਓ ਜੀ, ਆਪਣਾ ਡੋ ਹੋ ਗਿਆ ਤਿਆਰ। ਹੁਣ ਆਪਾਂ ਇਸ ਦੇ ਵਿੱਚ ਜਿਹੜੀ ਸ਼ੱਕਰ ਆ ਉਹ ਪਾ ਦੇਵਾਂਗੇ। ਸ਼ੱਕਰ ਦਾ ਜਿਹੜਾ ਕਲਰ ਆ ਉਹ ਥੋੜ੍ਹਾ ਜਿਹਾ ਜ਼ਿਆਦਾ ਹੀ ਡਾਰਕ ਲਾਲ ਹੈਗਾ। ਤੇ ਆਪਾਂ ਇਸ ਨੂੰ ਵੀ ਹਿਲਾਉਂਦੇ ਰਹਾਂਗੇ ਤਾਂ ਕਿ ਕੋਈ ਵੀ ਗੰਢ ਜਿਹੜੀ ਆਟੇ ਦੇ ਵਿੱਚ ਨਾ ਰਹੇ ਸ਼ੱਕਰ ਦੇ ਨਾਲ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਤੇ ਜਦੋਂ ਵੀ ਆਪਾਂ ਸ਼ੱਕਰ ਪਾਉਣੀ ਹੋਵੇ ਉਦੋਂ ਗੈਸ ਨੂੰ ਜਿਹੜਾ ਕਿ ਉਹ ਬੰਦ ਕਰ ਲੈਣਾ ਗਾ ਤਾਂ ਕਿ ਜਿਹੜੀ ਬਰਫੀ ਹੋਊਗੀ ਆਪਣੀ ਉਹ ਕੌੜੀ ਨਾ ਬਣੇ। ਆਪਾਂ ਇੱਕ ਦੋ ਮਿੰਟ ਇਸ ਤਰ੍ਹਾਂ ਹੀ ਹਿਲਾਉਣਾ ਹੈਗਾ, ਫਿਰ ਆਪਾਂ ਗੈਸ ਨੂੰ ਜਿਹੜਾ ਕਿ ਔਨ ਕਰ ਸਕਦੇ ਹਾਂ। ਉਹ ਵੀ ਲੋ ਫਲੇਮ 'ਤੇ ਰੱਖਣਾ ਹੈ ਗੈਸ, ਜ਼ਿਆਦਾ ਤੇਜ਼ ਗੈਸ ਨਹੀਂ ਕਰਨਾ।
ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਰਹਾਂਗੇ ਤਾਂ ਕਿ ਜਿਹੜੀ ਆਟੇ ਦੇ ਵਿੱਚ ਆਪਾਂ ਸ਼ੱਕਰ ਪਾਈ ਹੋਈ ਆ ਉਹ ਚੰਗੀ ਤਰ੍ਹਾਂ ਮੈਲਟ ਹੋ ਜਾਵੇ, ਮਿਕਸ ਹੋ ਜਾਵੇ ਤੇ ਵਧੀਆ ਆਪਣੀ ਬਰਫੀ ਜਿਹੜੀ ਬਣ ਕੇ ਹੋ ਜੇ ਤਿਆਰ। ਤੇ ਹੁਣ ਆਪਾਂ ਗੈਸ ਨੂੰ ਕਰ ਦੇਵਾਂਗੇ ਜੀ ਬੰਦ ਤੇ ਆਪਣੀ ਜਿਹੜੀ ਬਰਫੀ ਆ ਉਹ ਲਗਭਗ ਤਿਆਰ ਹੋ ਗਈ ਆ। ਤੇ ਆਪਾਂ ਇਸ ਤਰ੍ਹਾਂ ਹੀ ਗੈਸ ਬੰਦ ਕਰਕੇ ਥੋੜ੍ਹਾ ਜਿਹਾ ਇਹਨੂੰ ਹਿਲਾਉਂਦੇ ਰਹਾਂਗੇ ਤੇ ਇੱਕ ਆਪਾਂ ਪਲੇਟ ਦੇ ਵਿੱਚ ਇਸ ਨੂੰ ਫਿਰ ਸੈੱਟ ਕਰ ਲਾਂਗੇ, ਕਿਉਂਕਿ ਜ਼ਿਆਦਾ ਆਪਾਂ ਡਾਰਕ ਇਹ ਨਹੀਂ ਕਰਨੀ ਤੇ ਫਿਰ ਜਿਹੜਾ ਗੁੜ ਦਾ ਕਲਰ ਹੁੰਦਾ ਉਹ ਥੋੜ੍ਹਾ ਜਿਹਾ ਬਦਲ ਜਾਂਦਾ ਗਾ। ਉਸ ਦੇ ਨਾਲ ਇਹ ਚੀਜ਼ ਜਿਹੜੀ ਬਹੁਤ ਹੀ ਸਵਾਦ ਬਣਦੀ ਹੈਗੀ ਗੁੜ ਦੇ ਨਾਲ। ਤੇ ਸਰਦੀਆਂ ਤੋਂ ਇਹ ਬਹੁਤ ਹੀ ਵਧੀਆ ਗੁੜ ਹੁੰਦਾ ਜਿਹੜਾ ਸਵਾਦ ਲੱਗਦੀ ਰੋਟੀ ਖਾਣ ਤੋਂ ਬਾਅਦ ਇਹ ਬਰਫੀ ਜਿਹੜੀ ਕਿ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈਗੀ, ਕਿਉਂਕਿ ਬੱਚੇ ਅੱਜ ਕੱਲ੍ਹ ਮਿੱਠਾ ਕੁਛ ਨਾ ਕੁਛ ਖਾਣ ਨੂੰ ਮੰਗਦੇ ਹੀ ਰਹਿੰਦੇ ਆ ਸਰਦੀਆਂ ਦੇ ਵਿੱਚ ਆ ਕੇ। ਤੇ ਲਓ ਜੀ, ਆਪਾਂ ਪਲੇਟ ਹੈ ਜਿਹੜੀ ਇਹਦੇ ਵਿੱਚ ਰਿਫਾਈਨਡ ਆਇਲ ਆ ਜਿਹੜਾ ਉਹ ਲਗਾ ਲਿੱਤਾ ਚਾਰ ਚੁਫੇਰੇ। ਤੇ ਹੁਣ ਆਪਾਂ ਇਸ ਦੇ ਵਿੱਚ ਜਿਹੜਾ ਡੋ ਤਿਆਰ ਕੀਤਾ ਜੀ, ਆਪਾਂ ਇਸ ਦੇ ਵਿੱਚ ਕੱਢ ਕੇ ਸੈੱਟ ਕਰ ਲਾਂਗੇ। ਲਓ ਜੀ, ਆਪਾਂ ਇੱਕ ਚਮਚ ਦੀ ਮਦਦ ਨਾਲ ਚੰਗੀ ਤਰ੍ਹਾਂ ਇਸ ਨੂੰ ਸੈੱਟ ਕਰ ਲਿੱਤਾ। ਇਸ ਨੂੰ ਦਸ ਪੰਦਰਾਂ ਮਿੰਟਾਂ ਦੇ ਲਈ ਆਪਾਂ ਫਰਿੱਜ ਦੇ ਵਿੱਚ ਰੱਖਾਂਗੇ। ਫਿਰ ਆਪਾਂ ਇਸ ਦੇ ਥੋੜ੍ਹੇ ਥੋੜ੍ਹੇ ਪੀਸ ਜਿਹੜੇ ਉਹ ਕਰ ਲਾਂਗੇ। ਲਓ ਜੀ, ਫਰਿੱਜ ਤੋਂ ਦਸ ਮਿੰਟ ਹੋ ਗਏ ਜੀ ਰੱਖੇ ਨੂੰ ਬਾਹਰ ਤੇ ਹੁਣ ਆਪਾਂ ਇਸ ਦੇ ਪੀਸ ਜਿਹੜੇ ਉਹ ਕੱਟ ਲੈਣੇ ਹੈਗੇ। ਤੁਸੀਂ ਆਪਦੀ ਕੋਈ ਵੀ ਮਰਜ਼ੀ ਦੇ ਨਾਲ ਇਸ ਨੂੰ ਸ਼ੇਪ ਹੈ ਜਿਹੜੀ ਦੇ ਸਕਦੇ ਹੋਗੇ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ ਨਵੀਂ ਜਿਹੀ ਜਾਣਕਾਰੀ ਨਾਲ, ਨਵੀਂ ਜਿਹੀ recipe ਨਾਲ। ਧੰਨਵਾਦ ਜੀ।